ਕਿਸਾਨਾਂ ਦੇ ਟਰੈਕਟਰਾਂ ਦੇ ਵਿੱਚ ਭਾਵੇਂ ਕੱਲ ਕਿਹਾ ਜਾ ਰਿਹਾ ਕਿ ਵੀਹ ਤੋਂ ਪੱਚੀ ਟਰੈਕਟਰਾਂ ਦੇ ਜਿਹੜੇ ਟਾਇਰ ਪਾੜੇ ਗਏ ਨੇ, ਪਰ ਉਹਨਾਂ ਦੇ ਵਿੱਚ ਸਿੱਧੀਆਂ ਗੋਲੀਆਂ ਮਾਰ ਕੇ ਕਿਸਾਨਾਂ ਦਾ ਫਾਇਦਾ ਕੀ ਕਰਨਾ, ਸਰਕਾਰਾਂ ਨੁਕਸਾਨ ਕਰ ਰਹੀਆਂ ਨੇ। ਕਿਸਾਨ ਇਹਨੂੰ ਟਰੈਕਟਰ ਨਹੀਂ ਗੱਡਾ ਮੰਨਦਾ ਵਾ, ਪਰ ਹੁਣ ਇਹ ਗੱਡੇ ਹੀ ਦਿੱਲੀ ਕੂਚਣਗੇ ਤੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਘੁੰਮਦੇ ਨਜ਼ਰ ਆਉਣਗੇ। ਬਜ਼ੁਰਗ ਜੀ, ਕੀ ਨਾਮ, ਕਿੱਥੋਂ ਆਏ ਹੋ?
ਫੂਲ ਤੋਂ ਹੈ, ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਅੱਛਾ, ਉੱਥੋਂ ਬਠਿੰਡੇ ਤੋਂ ਆਏ ਹੋ।
ਹਾਂਜੀ।
ਕੀ ਕਹਿਣਾ ਚਾਹੋਗੇ, ਕੇਂਦਰ ਸਰਕਾਰ ਹੁਣ ਵੱਧ ਰਹੀ ਹੈ?
ਕੇਂਦਰ ਸਰਕਾਰ ਨਹੀਂ ਜੀ, ਸਾਡਾ ਕਿਸਾਨ ਵੀ ਵਧੇਗਾ, ਘਟੇਗਾ ਨਹੀਂ।
ਅੱਛਾ, ਕਿਸਾਨ ਵਧੂਗਾ?
ਵਧੂਗਾ ਜੀ, ਪਿੱਛੇ ਤਾਂ ਬਹੁਤ ਆ ਰਿਹਾ ਹੈ।
ਅੱਛਾ, ਹੋਰ ਆ ਰਹੇ?
ਬਹੁਤ ਜ਼ਿਆਦਾ ਆ ਰਿਹਾ ਹੈ।
ਇਹ ਲੱਗਦਾ ਕਿ ਅਥਰੂ ਗੈਸ ਜਿੱਦਾਂ ਸੁੱਟੇ ਜਾ ਰਹੇ, ਕਿਸਾਨ ਡਰੇ ਨਹੀਂ, ਅੱਗੇ ਵਧੇ।
ਨਹੀਂ ਡਰੇਗਾ, ਨਹੀਂ ਡਰੇਗਾ। ਇਹ ਪਹਿਲਾਂ ਵੀ ਨਹੀਂ ਡਰਿਆ, ਅੱਜ ਤੱਕ ਨਹੀਂ ਡਰੇਗਾ।
ਹੂੰ ਹੂੰ ਜਜ਼ਬਾ ਹੈਗਾ ਕਿਸਾਨ ਦੇ।
ਇਹਨਾਂ ਜਜ਼ਬਾ ਹੈਗਾ। ਹੈਗਾ, ਹਾਂਜੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਬਹੱਤਰ ਸਾਲ ਦੀ ਹੈ ਜੀ।
ਅੱਛਾ, ਬਹੱਤਰ ਸਾਲ ਆ। ਪਰ ਜਿੱਥੇ ਕਿ ਆਰਾਮ ਕਰਨ ਦੀ ਉਮਰ ਹੈਗੀ ਘਰ ਦੇ ਵਿੱਚ, ਉਹ ਸੰਘਰਸ਼ ਦੇ ਵਿੱਚ ਤੁਸੀਂ ਪਹੁੰਚੇ ਹੋ। ਲੱਗਦਾ ਕਿ ਸਰਕਾਰਾਂ ਨੂੰ ਇਹ ਚੀਜ਼ ਨਹੀਂ ਚਾਹੀਦੀ?
ਹਾਂ, ਚਾਹੀਦੀ ਹੈ ਜੀ, ਉਹਨਾਂ ਨੂੰ ਪਤਾ ਹੀ ਲੱਗਣਾ ਚਾਹੀਦਾ ਇਹ ਗੱਲ ਦਾ, ਤਜਰਬਾ ਹੈਗਾ ਇਹਨਾਂ 'ਚ।
ਹੂੰ ਹੂੰ
ਬਹੱਤਰ ਸਾਲ ਦੀ ਉਮਰ ਹੋ ਗਈ ਜੀ, ਮੈਂ ਇਸੇ ਕੰਮ 'ਚ ਹੀ ਰਿਹਾ।
ਅੱਛਾ ਜੀ।
ਹਾਂਜੀ, ਕਿਸਾਨੀ 'ਚ ਬਹੁਤ ਤਗੜਾ ਘਰੋਂ, ਬਹੁਤ ਤਗੜਾ, ਇਹ ਜਿਹੀ ਗੱਲ ਨਹੀਂ।
ਹੂੰ ਪਰ ਸਰਕਾਰਾਂ ਬਹੁਤ ਦੇਖੀਆਂ, ਪਰ ਇਹ ਕੇਂਦਰ ਸਰਕਾਰ ਦਾ ਨਜ਼ਰੀਆ ਕੀ ਹੈ ਕਿਸਾਨਾਂ ਪ੍ਰਤੀ?
ਤਿੰਨ ਟਰੈਕਟਰ ਵੱਡੇ ਮੇਰੇ ਕੋਲ। ਇਹ ਜੀ ਕਿਸਾਨਾਂ ਨੂੰ ਮਾਰਨਾ ਹੀ ਚਾਹੁੰਦੀ ਹੈ ਅਸਲ ਤਾਂ ਜੀ, ਇਹ ਜੀ ਸਹੀ ਮੰਨਿਆ ਜਾਵੇ ਤਾਂ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੀ ਹੈ।
ਹੂੰ ਹੂੰ
ਇਹ ਮੋਦੀ ਹੈ ਜਿਹੜਾ ਰਾਸ਼ਟਰੀ ਹਿੰਦੂ ਬਣਾਉਣਾ ਚਾਹੁੰਦਾ ਆਪਦਾ, ਇਹ ਪੱਗਾਂ ਨੂੰ ਚੰਗਾ ਨਹੀਂ ਸਮਝਦੀ ਇਹ।
ਹੂੰ ਅੱਛਾ, ਪੱਕਾ ਨਹੀਂ ਸਮਝ।
ਨਾ ਅ- ਅਸੀਂ ਲੋਕ ਅਸੀਂ ਪੱਗਾਂ ਨੂੰ ਚੰਗਾ ਸਮਝਦੇ ਹਾਂ, ਅਸੀਂ ਬਿਨਾਂ ਪੱਗ ਨੂੰ ਚੰਗਾ ਨਹੀਂ ਸਮਝਦੇ।
ਹੂੰ ਹੂੰ ਬਿਲਕੁਲ।
ਇਹ ਚੀਜ਼ ਆ।
ਪਰ ਚਾਹੀਦਾ ਕਿ ਹੁਣ ਇੱਥੇ ਸਾਰੀ ਏਕਤਾ ਇਕੱਠੇ ਹੋ ਗਏ ਆ, ਏਕਤਾ ਦੀ ਪ੍ਰਤੀਕ ਹੈ, ਅਸੀਂ ਅੱਗੇ ਵੱਧ ਚੜ ਕੇ ਜਿਹੜਾ ਕਿ ਅੱਗੇ ਵਧਾਂਗੇ, ਆਪਣੇ ਹੱਕ ਲੈ ਕੇ Punjab ਫੇਰ ਹੀ ਮੁੜਾਂਗੇ।
ਹਾਂਜੀ ਹਾਂਜੀ, ਆਪੇ ਮੁੜਾਂਗੇ, ਉਹਨਾਂ ਚਿਰ ਅਸੀਂ ਮੁੜਦੇ ਨਹੀਂ ਆ। ਇਹ ਪੰਜਾਬੀਆਂ ਨੂੰ ਪਹਿਲਾਂ ਤੋਂ ਆਣ ਆ ਗਈ, ਇਹ ਮ- ਮਰ ਕੇ ਤਾਂ ਜਾਪੂ ਕਰੇ ਆਉਂਦੀ ਜਾਂਦਾ।
ਹੂੰ ਬਿਲਕੁਲ ਜੀ, ਮਰਨਾ ਪਿਆ ਤੇ ਮਰਾਂਗੇ ਸੰਘਰਸ਼ ਦੇ ਇਹ ਲੜਦੇ ਲੜਦੇ, ਕਿਉਂਕਿ ਅਸੀਂ ਆਪਣੇ ਦੋਹਤਰਿਆਂ ਪੋਤਰਿਆਂ ਨੂੰ ਦੱਸ ਸਕੀਏ ਕਿ ਅਸੀਂ ਸੰਘਰਸ਼ ਕਾਹਤੇ ਲੜੇ। ਬਾਬੇ, ਕੀ ਨਾਮ ਹੈ, ਕਿੱਥੋਂ ਆਏ ਜੀ?
ਅਸੀਂ ਤਾਂ ਪੱਖੋਂ ਕਿਤੇ ਆਏ ਜੀ ਬਾਬਾ ਜੀ।
ਤੇ ਕਿੱਦਾਂ ਫਿਰ ਸੰਘਰਸ਼ ਕਿੱਦਾਂ?
ਸੰਘਰਸ਼ ਠੀਕ ਹੈ ਜੀ, ਚੱਲਣ ਡਿਆ ਕੰਮ ਜੋਰਾਂ ਸ਼ੋਰਾਂ ਦੇ ਤੇ ਪੂਰਾ, ਜੇ ਹੋਰ ਚੱਲੂਗਾ ਤੇਜ਼ ਹੋਊਗਾ।
ਹੂੰ ਤੇਜ਼ ਹੋਊਗਾ।
ਹਾਂ,
ਕਹਿੰਦੇ Punjab ਚੋਂ, ਦੇਸ਼ ਭਰ ਚੋਂ ਹੋਰ ਲੋਕ ਬੜੇ ਵੱਧ ਰਹੇ ਨੇ।
ਹੋਰ ਬਹੁਤ ਆ ਰਹੇ ਪਿੰਡਾਂ ਦੇ ਵਿੱਚੋਂ ਲੋਕ,
ਪਿੰਡ ਸਾਰੇ ਚੱਲ ਚੱਲ ਪਏ ਪਿੰਡ।
ਹੂੰ
ਸਭ ਪਿੰਡ ਚੱਲ ਪਏ, ਘਰਾਂ ਤੋਂ ਤੁਰ ਪਏ ਸਭ।
ਹੂੰ ਕਹਿੰਦੇ ਟਰੈਕਟਰਾਂ ਦੇ ਟਾਇਰ ਪਾੜੇ ਜਾ ਰਹੇ ਨੇ।
ਹਾਂ ਹਾਂਜੀ, ਗੋਲੀਆਂ ਵੀ ਸਿੱਧੀਆਂ ਕੱਲ ਮਾਰੀਆਂ ਉਹਨਾਂ ਨੇ।
ਅੱਛਾ, ਪਰ ਕਿਸਾਨ ਕਹਿੰਦੇ ਕੋਈ ਗੱਲ ਨਹੀਂ, ਕਰ ਲੈਣ ਦੋ,
ਹਾਂ, ਫੱਟੜ ਹੋਏ ਕਈ ਲੋਕ ਬਹੁਤ। ਕੋਈ ਗੱਲ ਨਹੀਂ, ਉਹ ਆਂਦੇ ਵੀ ਜਾਣਾ ਜਾਣਾ, ਸ਼ਹੀਦੀਆਂ ਪਾਵਾਂਗੇ ਇੱਥੇ ਹੀ, ਗੱਲ ਹੀ ਕੋਈ ਨਹੀਂ।
ਕਿ ਆਪਣੀ ਜਿੰਸ ਬਚਾਈਏ ਇੱਕ ਵਾਰੀ।
ਜਿੰਸ ਬਚਾਉਣੀ ਆ ਆਪਣੀ।
ਹੂੰ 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 ਤੇ ਝੁਕਾਉਣਾ ਪਊਗਾ।
ਮੰਗਾਂ ਮੰਗਣ ਡਏ ਆ, ਨਹੀਂ ਦਿੰਦੀ ਸਰਕਾਰ। ਸੜਕਾਂ ਤੇ ਸੁਕਾਉਣਾ ਪਊਗਾ।
ਛੋਟੀਆਂ ਮੰਗਾਂ ਤੇ ਆਉਂਦੀ ਆ, ਵੱਡੀਆਂ ਤੇ ਨਹੀਂ ਆਉਂਦੀ,
ਹਾਂ, ਦਿੱਲੀ ਜਾਣਾ ਕਹਿੰਦੇ।
ਹੂੰ ਛੋਟੀਆਂ ਮੰਗਾਂ ਦੇ ਜੋ ਮੇਨ ਮੰਗ ਹੈਗੀ ਹੈ ਐਮ ਐਸ।
ਛੋਟੀਆਂ ਮੰਗਾਂ ਤੇ ਆਉਂਦੀ ਆ। ਹਾਂਜੀ, ਮੇਨ ਮੰਗ ਸਾਡੇ ਹੈਗੀ ਆ, ਇੱਕ ਤਾਂ ਐਮ ਐਸ ਪੀ ਲਾ ਕੇ ਗਰੰਟੀ ਦੇਣ ਪੈਲੀ ਵੇਚਣ ਦੀ, ਤੇ ਇੱਕ ਕਰਜ਼ਾ ਮਾਫ ਮਾਫੀ ਦੀ।
ਹੂੰ ਹੂੰ ਹੂੰ
ਜੋ ਐਡੇ ਐਡੇ ਕਾਰਪੋਰੇਟ ਘਰਾਣਿਆਂ ਨੂੰ ਕਰਜ਼ਾ ਮਾਫ ਕਰੀ ਜਾਂਦੇ ਆ ਤੇ ਕਿਸਾਨ ਨੂੰ ਕਿਉਂ ਨਹੀਂ ਕਰ ਸਕਦੇ ਇਹ?
ਹੂੰ ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਇਹ ਨੀਲਮ ਕੀ ਕਿਸਾਨ ਕਹਿ ਰਹੇ ਨੇ ਕਿ ਸਾਡੀਆਂ ਮੰਗਾਂ ਵੀ ਜਾਇਜ਼ ਹੈਗੀਆਂ, Punjab ਦੇ ਨਾਲ ਜੁੜੀਆਂ ਹੋਈਆਂ, ਉਹਨਾਂ ਮੰਗਾਂ ਨੂੰ ਅਸੀਂ ਲਾਗੂ ਕਰਨ ਵਾਸਤੇ ਕਹਿੰਦੇ। ਅਸੀਂ ਤਾਂ ਕੁਝ ਕਿਸਾਨਾਂ ਕੋਲ ਮੰਗ ਨਹੀਂ ਰਹੇ, ਅਸੀਂ ਤੇ ਨੌ ਨੌ ਕਿਰਤਾਂ ਦੀ ਜਿਹੜੀ ਕਮਾਈ ਆ ਉਹ ਕਰਕੇ ਖਾ ਰਹੇ ਆ। ਪਰ ਹੁਣ ਜਿਹੜਾ ਕਿ ਸੰਘਰਸ਼ ਤਿੱਖਾ ਹੁੰਦਾ ਨਜ਼ਰ ਆ ਰਿਹਾ, ਜਿੱਥੇ ਕਿ ਦਸ ਵਜੇ ਮੀਟਿੰਗ ਹੋਵੇਗੀ, ਇਸ ਮੀਟਿੰਗ ਦੇ ਵਿੱਚ ਵੱਡਾ ਐਲਾਨ ਕੀਤਾ ਜਾਵੇਗਾ ਕਿ ਕਿਸਾਨ ਵੱਧ ਚੜ੍ਹ ਕੇ ਹਿੱਸਾ ਪਾਉਣ, ਕਿਉਂਕਿ ਹੁਣ ਦੱਸਿਆ ਜਾ ਰਿਹਾ ਕਿ ਜੋ ਸਾਡੇ ਸੂਤਰ ਦੱਸ ਰਹੇ ਕਿ ਦਸ ਤੋਂ ਪੰਦਰਾਂ ਹਜ਼ਾਰ ਟਰੈਕਟਰ ਟਰਾਲੀ ਤੇ ਪਹੁੰਚ ਚੁੱਕਾ ਤੇ ਹੋਰ ਦੇਸ਼ ਭਰ ਦੇ ਵਿੱਚੋਂ ਟਰੈਕਟਰ ਟਰਾਲੀ ਹੋਰ ਲੋਕ ਪਹੁੰਚ ਰਹੇ ਨੇ ਦੂਰ ਦਰਾਡੇ ਤੋਂ।